ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਸੰਗਤ ਨੂੰ ਕਈ ਵਾਰੀ ਜਦੋਂ ਕਥਾ ਉਪਦੇਸ਼ ਦਿੰਦੇ ਸੀ ਤਾਂ ਪਿਆਰਿਓ ਉਹ ਕਹਿੰਦੇ ਹੁੰਦੇ ਸੀ, ਭਾਈ ਗੁਰੂ ਲਈ ਦਸਵੰਧ ਜਿਹੜਾ ਨਾ ਉਹ ਜ਼ਰੂਰ ਕੱਢਣਾ ਹੈ। ਜਿਹੜਾ ਆਪਣੇ ਗੁਰੂ ਲਈ ਦਸਵੰਧ ਕੱਢਦਾ ਹੈ, ਸਤਿਗੁਰੂ ਉਹਦੇ ਤੇ ਖੁਸ਼ ਹੋ ਜਾਂਦੇ ਨੇ। ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਵੀ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਭਲਿਓ ਜਿਹੜਾ ਮਾੜੇ ਤੋਂ ਮਾੜੇ ਸਮੇਂ ਦੇ ਵਿੱਚ, ਔਖੇ ਤੋਂ ਔਖੇ ਸਮੇਂ ਵਿੱਚ ਗੁਰੂ ਲਈ ਦਸਵੰਧ ਕੱਢਣਾ ਨਹੀਂ ਭੁੱਲਦਾ, ਕਹਿੰਦੇ ਭਾਈ ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਉਹਦੇ ਤੇ ਮਾੜਾ ਸਮਾਂ ਆਉਣ ਹੀ ਨਹੀਂ ਦਿੰਦੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਸ ਜਦੋਂ ਵੀ ਆਪਾਂ ਜਾਈਏ, ਸਾਧ ਸੰਗਤ ਜਿੰਨੀ ਵੀ ਸਮਰੱਥਾ ਹੈ ਕੜਾਹ ਪ੍ਰਸ਼ਾਦ ਕਰਵਾਈਏ। ਗਿਆਰਾਂ ਰੁਪਏ ਜਾਂ ਇੱਕੀ ਰੁਪਏ ਦਾ ਮੱਥਾ ਵੀ ਟੇਕ ਸਕਦੇ ਹਾਂ, ਕੜਾਹ ਪ੍ਰਸ਼ਾਦ ਵੀ ਕਰਾ ਸਕਦੇ ਹਾਂ। ਤੇ ਸਾਧ ਸੰਗਤ ਇਹ ਕੀ ਹੈ, ਕਿਉਂਕਿ ਕੜਾਹ ਪ੍ਰਸ਼ਾਦ ਕਰਾਈਏ ਤੇ ਜਾਂ ਫਿਰ ਮੱਥਾ ਟੇਕੀਏ, ਸਾਧ ਸੰਗਤ ਇਹ ਬਹੁਤ ਵੱਡੀ ਭਾਵਨਾ ਹੈ। ਕਿਉਂਕਿ ਗਿਆਰਾਂ ਰੁਪਈਏ ਆਪਾਂ ਵੇਖਦੇ ਹਾਂ ਹਰ ਇੱਕ ਦੇ ਕੋਲ ਹੁੰਦੇ ਨੇ, ਇੱਕੀ ਰੁਪਈਏ ਵੀ ਹਰੇਕ ਦੇ ਕੋਲ ਹੁੰਦੇ ਨੇ। ਸਾਧ ਸੰਗਤ ਗੱਲ ਭਾਵਨਾ ਦੀ ਹੈ, ਪੈਸਿਆਂ ਦੀ ਨਹੀਂ। ਇੱਥੇ ਇੱਕੀ ਇੱਕੀ ਸੌ, ਗਿਆਰਾਂ ਗਿਆਰਾਂ ਸੌ, ਗਿਆਰਾਂ ਗਿਆਰਾਂ ਹਜ਼ਾਰ ਦੇਣ ਵਾਲੇ ਵੀ ਹੁੰਦੇ ਨੇ, ਪਰ ਗੱਲ ਭਾਵਨਾ ਦੀ ਹੈ। ਜਿਹਦੇ ਮਨ ਦੇ ਵਿੱਚ ਭਾਵਨਾ ਹੈ ਸਾਧ ਸੰਗਤ, ਉਹ ਗਿਆਰਾਂ ਰੁਪਏ ਵਾਲਾ ਹੋ ਸਕਦਾ ਵੱਧ ਭਾਵਨਾ ਵਾਲਾ ਹੋਵੇ ਤੇ ਇੱਕੀ ਹਜ਼ਾਰ ਗਿਆਰਾਂ ਸੌ ਵਾਲਾ ਹੋ ਸਕਦਾ ਘੱਟ ਭਾਵਨਾ ਵਾਲਾ ਹੋਵੇ, ਕਿਉਂਕਿ ਗੱਲ ਭਾਵਨਾ ਦੀ ਹੋ ਰਹੀ ਹੈ। ਮੇਰੇ ਕਹਿਣ ਤੋਂ ਭਾਵ ਕਿ ਜਦੋਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਮੱਥਾ ਟੇਕਣ ਲਈ ਜਾਈਏ ਤਾਂ ਸਾਡੇ ਕੋਲ ਕੁਝ ਕੁ ਮਾਇਆ ਬਹੁਤੀ ਹੈ ਤੇ ਬਹੁਤੀ, ਭਾਈ ਥੋੜ੍ਹੀ ਹੈ ਤੇ ਥੋੜ੍ਹੀ, ਭਾਵ ਗਿਆਰਾਂ ਰੁਪਏ ਦਾ ਮੱਥਾ ਟੇਕੀਏ, ਇੱਕੀ ਰੁਪਏ ਦਾ ਮੱਥਾ ਟੇਕੀਏ। ਸਾਧ ਸੰਗਤ ਗੁਰੂ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਕਿਰਪਾ ਕਰਿਓ, ਜੇ ਤੁਹਾਨੂੰ ਸਤਿਗੁਰੂ ਭਾ ਰਿਹਾ ਨਾ ਤਾਂ ਐਸੀ ਕਿਰਪਾ ਕਰਿਓ ਸਤਿਗੁਰੂ ਮੇਰੇ ਸਾਰੇ ਦੁੱਖੜੇ ਦੂਰ ਹੋ ਜਾਣ। ਪਾਤਸ਼ਾਹ ਨਾਮ ਬਾਣੀ ਦੀ ਦਾਤ ਦਿਓ, ਮੈਨੂੰ ਭਰੋਸੇ ਦੀ ਦਾਤ ਦਿਓ, ਆਪ ਜੀ ਕਿਰਪਾ ਰੱਖਿਓ, ਰਹਿਮਤ ਬਣਾ ਕੇ ਰੱਖਿਓ ਸੱਚੇ ਪਾਤਸ਼ਾਹ, ਮੇਰੇ ਸਾਰੇ ਦੁੱਖੜੇ ਦੂਰ ਹੋ ਜਾਣ, ਮੈਨੂੰ ਕਿਸੇ ਚੀਜ਼ ਦੀ ਕੋਈ ਘਾਟ ਜਿਹੜੀ ਹੈ ਨਾ ਉਹ ਬਿਲਕੁਲ ਵੀ ਨਾ ਰਵੇ। ਸਤਿਗੁਰੂ ਤੁਸੀਂ ਕਿਰਪਾ ਕਰਦੇ ਹੋ ਹਰ ਇੱਕ ਦੇ ਦਰ ਆਇਆਂ ਦੀ ਤੁਸੀਂ ਲਾਜ ਰੱਖਦੇ ਹੋ। ਜੋ ਸਤਿਗੁਰ ਤੇ ਮੋਹ ਫਿਰੇ ਤਿਨਾ ਠੌਰ ਨਾ ਠਾਉ, ਇਹ ਵੀ ਆਪਾਂ ਪੜ੍ਹਦੇ ਹਾਂ। ਜਿਹੜਾ ਸਤਿਗੁਰੂ ਤੋਂ ਮੂੰਹ ਫਿਰ ਲੇ ਉਹਨੂੰ ਤੇ ਕਿਤੇ ਵੀ ਫਿਰ ਢੋਈ ਜਿਹੜੀ ਹੈ ਉਹ ਨਹੀਂ ਮਿਲਦੀ। ਗੁਰਮੁਖ ਪਿਆਰਿਓ, ਨਾਨਕ ਗੁਰਮੁਖ ਬਖਸ਼ੀਐ ਸੇ ਸਤਿਗੁਰ ਮੇਲ ਮਿਲਾਓ। ਸਤਿਗੁਰੂ ਕਿਰਪਾ ਕਰਿਓ, ਮੈਨੂੰ ਗੁਰ ਪਲੱਸ ਮੁਖ, ਮੇਰਾ ਮੁਖ ਗੁਰੂ ਵੱਲ ਹੋ ਜਾਏ, ਮੈਨੂੰ ਗੁਰਮੁਖ ਬਣਾ ਲਓ, ਮੈਨੂੰ ਬਖਸ਼ ਲਿਓ, ਸਤਿਗੁਰ ਮੇਲ ਮਿਲਾਓ। ਸਤਿਗੁਰੂ ਮੇਰੇ ਐਸੇ ਮੇਲ ਕਰਾਇਓ, ਆਪਣੀ ਮੇਰੀ ਆਤਮਾ ਦਾ ਆਪ ਜੀ ਨਾਲ ਐਸਾ ਮੇਲ ਹੋਵੇ ਸਤਿਗੁਰੂ ਮੈਂ ਕਦੇ ਤੁਹਾਡੀ ਯਾਦ ਨੂੰ, ਤੁਹਾਡੇ ਸਿਮਰਨ ਨੂੰ ਕਦੇ ਭੁੱਲਾਂ ਹੀ ਨਾ। ਪਾਤਸ਼ਾਹ ਇਹ ਇਹ ਕਰਿਓ, ਇਹ ਕਿਰਪਾ ਕਰਿਓ। ਹਰ ਸੇਵਹਿ ਸੇਈ ਪੁਰਖ ਜਿਨਾ ਹਰ ਤੁਧ ਮਇਆ, ਗੁਣ ਗਾਵਾਂ ਪਿਆਰੇ ਨਿਤ ਗੁਰਮੁਖ ਭ੍ਰਮ ਭਉ ਗਿਆ।
ਸਤਿਗੁਰੂ ਕਿਰਪਾ ਰੱਖਿਓ, ਮਿਹਰ ਕਰਿਓ, ਰੂਹ ਖੁਸ਼ ਹੋ ਜਾਵੇਗੀ। ਸਾਧ ਸੰਗਤ ਕਦੇ ਇੱਦਾਂ ਦੀ ਬੇਨਤੀ ਕਰਕੇ ਦੇਖਿਓ, ਸਤਿਗੁਰ ਅੱਗੇ ਮੱਥਾ ਟੇਕਿਓ ਕਿ ਪਾਤਸ਼ਾਹ ਕਿਰਪਾ ਕਰਿਓ, ਸਤਿਗੁਰੂ ਰਹਿਮਤ ਕਰਿਓ, ਮੇਰੇ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਹੈ। ਪਿਆਰਿਓ, ਤੁਸੀਂ ਹਰ ਇੱਕ ਪਾਸੇ ਹਰ ਇੱਕ ਜੰਜਾਲ ਤੋਂ ਆਜ਼ਾਦ ਹੋ ਜਾਵੋਗੇ।